ਕੋਈ ਬੋਤਲ ਬੰਦ ਕੀਤੀ ਵੇ ਇਸ ਜੁਦਾਈ ਨਾਲੋਂ, ਕੋਈ ਬੋਤਲ ਬੰਦ ਕੀਤੀ ਵੇ ਇਸ ਜੁਦਾਈ ਨਾਲੋਂ, ਅਸਾਂ ਮੌਤ ਪਸੰਦ ਕੀਤੀ ਵੇ ਇਸ ਜੁਦਾਈ ਨਾਲੋਂ। ਮਸਰਾਂ ਦਾ ਆਟਾ ਏ ਐਡਾ ਲੰਬਾ ਵਧ ਵੇ ਗਿਓ, ਤੈਨੂੰ ਅਕਲਾਂ ਦਾ ਘਾਟਾ ਏ ਐਡਾ ਲੰਬਾ ਵਧ ਵੇ ਗਿਓ। ਮਸਰਾਂ ਨੂੰ ਮਸਰ ਲੱਗੇ ਓਏ ਸੱਜਣਾ ਨੂੰ ਰਾਜੀ ਰੱਖਣਾ, ਮਸਰਾਂ ਨੂੰ ਮਸਰ ਲੱਗੇ ਓਏ ਸੱਜਣਾ ਨੂੰ ਰਾਜੀ ਰੱਖਣਾ। ਕੋਈ ਕੋਟ ਕਟਾਈ ਵਾਲਾ ਸੀਨੇ ਨਾਲ ਲਾ ਰੱਖਦੀ, ਤੇਰਾ ਪਿੰਨ ਵੇ ਲਿਖਾਈ ਵਾਲਾ ਸੀਨੇ ਨਾਲ ਲਾ ਰੱਖਦੀ। ਕੋਈ ਕੋਟ ਕਟਾਈ ਵਾਲੇ ਸੀਨੇ ਉੱਤੇ ਰੜਕ ਗਏ, ਕੋਈ ਕੋਟ ਕਟਾਈ ਵਾਲੇ ਸੀਨੇ ਉੱਤੇ ਰੜਕ ਗਏ। ਤੇਰੇ ਬੋਲ ਜੁਦਾਈ ਵਾਲੇ ਓਏ ਸੀਨੇ ਉੱਤੇ ਰੜਕ ਗਏ, ਤੇਰੇ ਬੋਲ ਜੁਦਾਈ ਵਾਲੇ ਸੀਨੇ ਉੱਤੇ ਰੜਕ ਗਏ। ਬੋਰੋ ਕੋਟ ਦੀ ਰਜਾਈ ਹੋਵੇ ਓਏ ਪੱਲਾ ਚੱਕ ਮੈਂ ਵੇਖਾਂ, ਵਿੱਚ ਮੇਰਾ ਮਾਹੀ ਹੋਵੇ ਓਏ ਪੱਲਾ ਚੱਕ ਮੈਂ ਵੇਖਾਂ। ਸੱਪ ਪਾਣੀ ਚੀਰ ਗਿਆ ਵਿਛੋੜਾ ਸੱਜਣਾ ਦਾ, ਸਾਡੀ ਬਣਤ ਕਰੀਰ ਗਿਆ ਵਿਛੋੜਾ ਸੱਜਣਾ ਦਾ। ਬੂਹਾ ਲੱਗਦਾ ਏ ਖੜ੍ਹਾ ਕਰਕੇ ਓਏ ਰਸਤੇ 'ਚ ਕਬਰ ਮੇਰੀ, ਓਏ ਰਸਤੇ 'ਚ ਕਬਰ ਮੇਰੀ। ਸਾਲਾ ਲੰਘੀਂ ਓਏ ਦੁਆ ਕਰਕੇ ਓਏ ਰਸਤੇ ਤੇ ਕਬਰ ਮੇਰੀ। ਕੋਈ ਬਾਣ ਵਟੇਂਦੇ ਓ ਐਡਾ ਚੰਨਾ ਨਹੀਂਓ ਸੋਹਣੇ, ਜਿੰਨਾ ਮਾਣ ਕਰੇਂਦੇ ਹੋ ਐਡੇ ਚੰਨਾ ਨਹੀਂਓ ਸੋਹਣੇ। ਕੋਠੇ ਤੇ ਪਤੰਗ ਮਾਹੀਆ ਵੇ ਅਸਾਂ ਜੋ ਪਸੰਦ ਕੀਤਾ, ਵੇ ਅਸਾਂ ਜੋ ਪਸੰਦ ਕੀਤਾ। ਤੇਰਾ ਸਾਂਵਲਾ ਜਿਹਾ ਰੰਗ ਮਾਹੀਆ ਓਏ ਅਸਾਂ ਜੋ ਪਸੰਦ ਕੀਤਾ।
ਤੁਸੀਂ ਕਾਲੇ ਕਾਲੇ ਹੋ, ਕਾਲੇ ਰੰਗ ਬੱਦਲਾਂ ਦੇ। ਤੁਸੀਂ ਕਾਲੇ ਕਾਲੇ ਹੋ, ਕਾਲੇ ਰੰਗ ਬੱਦਲਾਂ ਦੇ। ਤੁਸੀਂ ਕਰਮਾਂ ਵਾਲੇ ਹੋ, ਕਾਲੇ ਰੰਗ ਬੱਦਲਾਂ ਦੇ। ਤੁਸੀਂ ਕਰਮਾਂ ਵਾਲੇ ਹੋ, ਕਾਲੇ ਰੰਗ ਬੱਦਲਾਂ ਦੇ। ਮਸਰਾਂ ਦੀਆਂ ਪਾਪੜੀਆਂ, ਕਿੱਥੇ ਚੰਨਾ ਰਾਤਾਂ ਕੱਟੀਆਂ, ਕਿੱਥੇ ਕੱਟੀਆਂ ਮੁਸਾਫਰੀਆਂ ਵੇ ਕਿੱਥੇ ਰਾਤ ਕਿੱਥੇ ਚੰਨਾ ਰਾਤਾਂ ਕੱਟੀਆਂ, ਕਿੱਥੇ ਕੱਟੀਆਂ ਮੁਸਾਫਰੀਆਂ ਵੇ ਕਿੱਥੇ ਚੰਨਾ ਰਾਤਾਂ ਕੱਟੀਆਂ। ਇਹ ਟੱਪਿਆਂ ਦੇ ਵਿੱਚ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਤੇ ਮੇਰੇ ਜੇ ਤੁਹਾਨੂੰ ਪਸੰਦ ਆਏ ਹੋਣ ਤਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਦਾ ਲੱਗਿਆ।